ਥੋੜਾ ਉੱਚੀ ਬੋਲੋ ਜੀ ਸਾਰੇ। ਅਸੀਂ ਪਿੰਡ ਜੰਡਿਆਲੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਅੱਜ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਸਹੁੰ ਚੁੱਕ ਸਮਾਗਮ ਨਸ਼ਾ ਮੁਕਤੀ ਯਾਤਰਾ ਕੀਤੀ ਗਈ। ਹਰ ਪਿੰਡ 'ਚੋਂ ਭਰਵਾਂ ਹੁੰਗਾਰਾ, ਤੁਸੀਂ ਦੇਖੋ ਕਿੰਨਾ ਭਰਵਾਂ ਇਕੱਠ ਜਿਹੜਾ ਹੋ ਰਿਹਾ। ਲੋਕਾਂ ਨੂੰ ਵੀ ਚਾਅ ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰ ਰਹੇ ਆ, ਆਮ ਆਦਮੀ ਪਾਰਟੀ ਸੁਪਰੀਮੋ ਦਾ ਧੰਨਵਾਦ ਕਰ ਰਹੇ ਆ ਕਿ ਜਿਹੜਾ ਤੁਸੀਂ ਇਹ ਬਹੁਤ ਸ਼ਲਾਘਾਯੋਗ ਕਦਮ ਜਿਹੜਾ ਚੱਕਿਆ। ਸੋ ਬਹੁਤ ਜਲਦੀ ਪੰਜਾਬ ਜਿਹੜਾ, ਜਦੋਂ ਪੰਜਾਬ ਦੀਆਂ ਭੈਣਾਂ ਮਾਤਾਵਾਂ ਨਾਲ ਸਾਥ ਦੇਣ, ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਹਲਕਾ ਸਾਹਨੇਵਾਲ ਮੈਨੂੰ ਆਸ ਹੈ ਕਿ ਪਹਿਲੇ ਨੰਬਰ ਤੇ ਆਊ।
ਦੇਖਣ ਚ ਆਇਆ ਐਂਟੀ ਪਾਰਟੀ ਦੇ ਲੋਕ ਵੀ ਇਸ ਸਮੇਂ ਸਪੋਰਟ ਕਰ ਰਹੇ ਆ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਆ ਉਹਦੇ ਵਿੱਚ ਮਦਦ ਕਰ ਰਿਹਾ ਸਰਕਾਰ।
ਦੇਖੋ, ਉਹਨਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਅੱਜ ਸਾਨੂੰ ਇਹ ਲੋੜ ਨਾ ਪੈਂਦੀ। ਇਹ ਜਿਹੜੇ ਆਪਣੇ ਪਿੰਡਾਂ ਦੇ ਲੋਕ ਸੋਹਾਂ ਖਾ ਰਹੇ, ਇਹ ਸਾਰੇ ਇਹੀ ਕਹਿ ਰਹੇ ਜੇ ਪੁਰਾਣੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਅੱਜ ਪੰਜਾਬ ਰੰਗਲਾ ਪੰਜਾਬ ਹੁੰਦਾ। ਧੰਨਵਾਦ।
ਆਓ ਜੀ, ਪਿੰਡ ਦੇ ਵਿੱਚ ਜਿਹੜੀ ਯਾਤਰਾ ਪਹੁੰਚੀ ਹੈ, ਨਸ਼ਾ ਮੁਕਤੀ ਯਾਤਰਾ, ਮੰਤਰੀ ਸਾਹਿਬ ਵੀ ਆਏ ਨੇ ਜੀ। ਕਿਸ ਤਰ੍ਹਾਂ ਦਾ ਹੁਣ ਜਿਹੜਾ ਹੁੰਗਾਰਾ ਮਿਲਿਆ ਨਸ਼ਿਆਂ ਵਿਰੁੱਧ ਜਿਹੜਾ ਇਕਜੁੱਟ ਹੋਇਆ, ਪੰਚਾਇਤ ਵੀ ਜਿਹੜੀ ਲੋਕ ਵੀ ਇਕਜੁੱਟ ਹੋਏ ਆ?
ਇਸ ਦੇ ਵਿੱਚ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ, ਕਿਉਂਕਿ ਸਾਡੀ ਪੰਜਾਬ ਦੀ ਜਿਹੜੀ ਜਵਾਨੀ ਸੀ ਉਹ ਨਸ਼ਿਆਂ ਦੇ ਨਾਲ ਮਰ ਰਹੀ ਸੀ। ਸਰਕਾਰ ਨੇ ਇੱਕ ਹੰਭਲਾ ਮਾਰਿਆ, ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਸਰਕਾਰ ਦਾ ਸਾਥ ਦੇਣ ਦੇ ਲਈ ਲੋਕ ਪੱਬਾਂ ਭਾਰ ਹੋਏ ਬੈਠੇ ਨੇ, ਕਿਉਂਕਿ ਸਰਕਾਰ ਇਸ ਕੰਮ ਨੂੰ ਜੇ ਲੈ ਕੇ ਚੱਲਦੀ ਆ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਸਕਦਾ, ਕੋਈ ਬੜੀ ਗੱਲ ਨਹੀਂ। ਸਰਕਾਰ ਲੱਗੀ ਵੀ ਹੋਈ ਆ ਤੇ ਲੋਕਾਂ ਦਾ ਪੂਰਾ ਸਹਿਯੋਗ ਆ, ਪੂਰਾ ਉਤਸ਼ਾਹ ਆ ਕਿ ਇਸ ਪੰਜਾਬ ਨੂੰ, ਅਸੀਂ ਆਪਣੀ ਜਵਾਨੀ ਨੂੰ ਨਸ਼ਾ ਮੁਕਤ ਕਰਨਾ ਜੀ।
ਜਿਸ ਤਰ੍ਹਾਂ ਹੁਣ ਮੰਗ ਵੀ ਕੀਤੀ ਹੈ ਪਿੰਡ ਦੀ ਜਿਹੜੀ ਸੜਕ ਨੂੰ ਲੈ ਕੇ, ਉਹਦੇ ਬਾਰੇ।
ਇਹ ਪਿੰਡ ਦੀ ਸਾਡੀ ਸੜਕ ਜਿਹੜੀ ਆ ਉਹ ਬਹੁਤ ਟੁੱਟੀ ਹੋਈ ਸੀ। ਪਿੰਡ ਵਾਲਿਆਂ ਨੇ ਅਸੀਂ ਆਪਣੇ ਕੋਲੋਂ ਪਿੱਛੇ ਗੱਡੇ ਭਰੇ ਨੇ ਲੱਖ ਰੁਪਈਆ ਲਾ ਕੇ ਸੜਕ ਦੇ ਉੱਤੇ, ਤੇ ਅੱਜ ਮੰਤਰੀ ਸਾਹਿਬ ਨੇ ਆਸ਼ਵਾਸਨ ਵੀ ਦਵਾਇਆ ਕਿ 2 ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਬਣੇਗੀ। ਸੋ ਉਹਨਾਂ ਦਾ ਕਿਹਾ ਹੋਇਆ ਇੱਕ ਯਕੀਨ ਆ ਸਾਨੂੰ ਕਿ ਉਹ ਜਲਦੀ ਜ਼ਰੂਰ ਕਰਨਗੇ।
ਵਧੀਆ, ਦਰਵਾਜ਼ਾ ਬੰਦ ਕਰੀ।
ਗੇਟ ਬੰਦ ਕਰ ਦਿਓ ਮਾੜਾ ਜਿਹਾ।
ਕਰਦੇ ਬੰਦ ਵੀਰੇ, ਵੀਰੇ ਕਰੀ ਤੋਂ ਹੀ ਆ।
ਹਾਂਜੀ।
ਜੀ ਸਰ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਪਿੰਡ ਜੰਡਿਆਲੀ ਦੇ ਵਿੱਚ ਆ ਕੇ ਸਹੁੰ ਚੁੱਕ ਸਮਾਗਮ ਕਰਾਇਆ ਇਹਨਾਂ ਨੇ, ਜਿੱਥੇ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ, ਗਿੱਲ ਸਾਹਿਬ, ਸਾਡੇ ਪੂਰੀ ਪੰਚਾਇਤ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਕੌਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ, ਸਾਰੇ ਪਿੰਡ ਦੇ ਵਾਸੀ ਇੱਥੇ ਅੱਜ ਆਏ ਹੋਏ ਹੈ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਇਹਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ।
ਜੀ ਬਿਲਕੁਲ।
ਜਿਸ ਤਰ੍ਹਾਂ ਤਸਕਰਾਂ ਦੇ ਪਰਚੇ ਦਿੱਤੇ, ਉਹਨਾਂ ਦੇ ਘਰ ਢਾਏ, ਉਹਨਾਂ ਨੂੰ ਜੇਲ੍ਹ ਭੇਜਿਆ। ਅੱਜ ਤੁਸੀਂ ਦੇਖ ਲਓ, ਜੰਡਿਆਲੀ ਪਿੰਡ ਦੇ ਵਿੱਚ ਨੌਜਵਾਨ ਵੀਰ ਤਾਂ ਹੈ, ਬੱਚੇ ਵੀ ਅੱਜ ਆਏ ਹੋਏ ਹੈ। ਬਹੁਤ ਅੱਛੀ ਸਿੱਖਿਆ ਮਿਲਦੀ ਹੈ। ਅਸੀਂ ਬਹੁਤ ਭਾਗਾਂ ਵਾਲੇ ਹਾਂ, ਜਿਸ ਤਰ੍ਹਾਂ ਸਾਡੇ ਹਲਕੇ ਦੇ ਮੰਤਰੀ ਸਾਹਿਬ ਬਿਲਕੁਲ ਰਾਧਾ ਸੁਆਮੀ ਹੈ, ਕੋਈ ਨਸ਼ਾ ਨਹੀਂ ਕਰਦੇ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਜਿੰਨੇ ਵੀ ਪੱਤਰਕਾਰ ਭਰਾ ਆਏ ਵੇ, ਪੁਲਿਸ ਪ੍ਰਸ਼ਾਸਨ ਜਿੰਨਾ ਵੀ ਆਇਆ ਵਾ, ਤੁਹਾਡਾ ਬਹੁਤ ਸਾਥ ਹੈ ਸਾਡੀ ਸਰਕਾਰ ਦੇ ਨਾਲ। ਤੁਹਾਡਾ ਸਾਥ ਚਾਹੀਦਾ। ਤੁਹਾਡਾ ਸਾਥ ਦੇਣ ਦਾ ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਨੂੰ ਯੁੱਧ ਨਸ਼ਿਆਂ ਵਿਰੁੱਧ ਕੋਆਰਡੀਨੇਟਰ ਹਲਕਾ ਸਾਹਨੇਵਾਲ ਦਾ ਲਗਾਇਆ। ਇਹ ਜੋ ਵੀ ਨਸ਼ਾ ਮੁਕਤੀ ਦੀ ਯਾਤਰਾ ਚੱਲ ਰਹੀ ਹੈ, ਉਹਦੀ ਜਿਹੜੀ ਦੇਖ ਰੇਖ ਦੀ ਜ਼ਿੰਮੇਵਾਰੀ ਆ, ਉਹ ਮੈਨੂੰ ਦਿੱਤੀ ਗਈ ਆ ਤੇ ਮੈਂ ਧੰਨਵਾਦੀ ਹਾਂ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਮੇਰੇ ਤੇ ਇੰਨਾ ਵੱਡਾ ਵਿਸ਼ਵਾਸ ਜਤਾਇਆ। ਤੇ ਅੱਜ ਸਾਡਾ ਤੀਜਾ ਦਿਨ ਹੈ ਨਸ਼ਾ ਮੁਕਤੀ ਯਾਤਰਾ ਦਾ ਤੇ ਅੱਜ ਅਸੀਂ ਪਿੰਡ ਜੰਡਿਆਲੀ ਦੇ ਵਿੱਚ ਇਕੱਤਰ ਹੋਏ ਹਾਂ ਤੇ ਮੰਤਰੀ ਸਾਹਿਬ ਥੋੜ੍ਹੀ ਦੇਰ ਦੇ ਵਿੱਚ ਪਹੁੰਚ ਜਾਣਗੇ। ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਵੈ। ਮਾਵਾਂ, ਧੀਆਂ, ਭੈਣਾਂ ਵੀ ਸਮਾਜ ਦੇ ਵਿੱਚੋਂ, ਘਰਾਂ ਦੇ ਵਿੱਚੋਂ ਉੱਠ ਕੇ ਪੰਡਾਲ ਦੇ ਵਿੱਚ ਆ ਰਹੀਆਂ ਨੇ, ਸਭਾ ਦੇ ਵਿੱਚ ਆ ਰਹੀਆਂ ਨੇ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਪਿੰਡਾਂ ਦੇ ਮੋਹਤਬਰ ਸੱਜਣ, ਨੌਜਵਾਨ ਵੀ ਇਸ ਯਾਤਰਾ ਦਾ ਹਿੱਸਾ ਬਣ ਰਹੇ ਆ ਔਰ ਜੁੜ ਰਹੇ ਆ। ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਆ, ਇਹਦੀ ਸਰਾਹਨਾ ਕਰ ਰਹੀ ਆ ਪੂਰੀ ਜਨਤਾ ਔਰ ਨਸ਼ਾ ਤਸਕਰਾਂ ਦੇ ਉੱਤੇ ਸਖਤ ਕਾਰਵਾਈ ਹੋ ਰਹੀ ਆ ਔਰ ਜੋ ਬੱਚੇ ਬਿਮਾਰ ਨੇ ਜਾਂ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਦਾ ਟਰੀਟਮੈਂਟ ਕਰਵਾਇਆ ਜਾ ਰਿਹਾ ਹੈ। ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆ ਕੇ ਸਮਾਜ ਦੇ ਇੱਕ ਚੰਗੇ ਰੁਤਬੇ ਵਾਲੇ ਇਨਸਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਬਹੁਤ ਸਾਰੇ ਬੱਚੇ ਨਸ਼ਾ ਛੱਡ ਵੀ ਰਹੇ ਨੇ ਔਰ ਸਮਾਜ ਦੇ ਵਿੱਚ ਉਹਨਾਂ ਦਾ ਵਧੀਆ ਮੈਸੇਜ ਜਾ ਰਿਹਾ ਵੈ।
ਸਰ, ਕਿਤੇ ਨਾ ਕਿਤੇ ਤੁਸੀਂ ਮੈਡੀਕਲ ਲਾਈਨ ਨਾਲ ਜੁੜੇ ਹੋਏ ਹੋ ਇਸ ਸਮੇਂ, ਐਸਐਮਓ ਸਾਹਿਬ ਵੀ ਇੱਥੇ ਮੌਜੂਦ ਨੇ, ਕਿ ਜਿਹੜੇ ਉਹ ਬੱਚੇ ਨੇ, ਜਿਹੜੇ ਲੋਕ ਇਸ ਜਿਹੜਾ ਕੁਰਾਹੇ ਪੈ ਚੁੱਕੇ ਆ, ਉਹਦੇ ਹੱਲ ਲਈ ਕੀ ਉਹਦੇ ਕੋਈ ਯੋਜਨਾ ਬਣਾਈ ਗਈ ਹੈ ਜੀ ਇਲਾਜ ਦੇ ਲਈ?
ਹਾਂਜੀ, ਇਹ ਤਕਰੀਬਨ ਜੋ ਸਰਕਾਰੀ ਹਸਪਤਾਲ ਹੈਗੇ ਨੇ, ਉਹਨਾਂ ਦੇ ਵਿੱਚ ਸਪੈਸ਼ਲ ਬੈੱਡ ਵੀ ਰੱਖੇ ਗਏ ਨੇ। ਜੋ ਬੱਚੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਦੀ ਹੈਲਪ ਕੀਤੀ ਜਾ ਰਹੀ ਆ ਔਰ ਸੈਂਟਰ ਬਣਾਏ ਗਏ ਨੇ।
ਪੁਲਿਸ ਵਿਭਾਗ ਦੇ ਅਫਸਰ, ਪੰਚਾਇਤ ਵਿਭਾਗ ਦੇ ਅਫਸਰ, ਮੰਤਰੀ ਸਾਹਿਬ ਔਰ ਮੈਡੀਕਲ ਵਿਭਾਗ ਦੇ ਜੋ ਅਫਸਰ ਹੈ, ਉਹ ਸਾਰੇ ਹੀ ਸਪੋਰਟ ਕਰ ਰਹੇ ਨੇ। ਜੋ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ ਜਾਂ ਜਿੱਥੇ ਵੀ ਪਰਿਵਾਰ ਜਿਹੜਾ ਕੋਈ ਕਹਿ ਰਿਹਾ ਕਿ ਸਾਡੇ ਬੱਚੇ ਦਾ ਨਸ਼ਾ ਛਡਾਓ, ਉਹਨਾਂ ਦੀ ਪੂਰੀ ਮਦਦ ਕਰਕੇ ਉਹਨਾਂ ਨੂੰ ਨਸ਼ਾ ਛਡਾਉਣ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ।